ਗਰਾਊਂਡ ਲੈਵਲ ਤੁਹਾਨੂੰ ਪਤਾ ਹੀ ਹੈ ਵੀ ਦਿਹਾੜੀਆਂ ਵੀ ਕਰੀਆਂ। ਹੁਣ ਚੰਨੀ ਵਾਂਗੂ ਤਾਂ ਮੈਂ ਕਹਿ ਨਹੀਂ ਲੱਗਿਆ ਮੈਂ ਟੈਂਟ ਲਾਏ, ਕੁਛ ਲਾਏ। ਦੇਖੋ, ਉਹਨਾਂ ਦਾ ਜੋ ਕਹਿਣਾ ਤਾਂ ਕਹਿ ਤਿਆ। ਗਰਾਊਂਡ ਲੈਵਲ ਤੋਂ ਦੇਖੋ, ਮੈਂ 22-23 ਸਾਲ ਡਰਾਈਵਿੰਗ ਕਰੀ ਹੈ ਜ਼ਿੰਦਗੀ 'ਚ, ਉਸ ਰੀਅਲ ਸਟੇਟ ਦੇ ਬੰਦੇ ਨਾਲ ਡਰਾਈਵਿੰਗ ਕੀਤੀ ਹੈ। ਮੈਂ 2-2 ਵਜੇ ਘਰਾਂ ਵੜਿਆ, 7 ਵਜੇ ਜਾ ਕੇ, 6 ਵਜੇ ਜਾ ਕੇ, ਮੈਂ ਰਾਤ ਨੂੰ 2:30 2:30, ਮੈਂ ਸੋਇਆ ਨਹੀਂ, ਅੱਖਾਂ ਮਾ ਨੀਂਦਾਂ। ਲੋਕਡਾਊਨ ਲੱਗ ਗਿਆ। ਲੋਕਡਾਊਨ ਨੇ ਆਪਾਂ ਨੂੰ ਬਹੁਤ ਕੁਝ ਸਿਖਾਤਿਆ ਜੀ, ਸਿਖਾਇਆ ਜੀ ਬਹੁਤ ਕੁਝ। ਤੇ ਆਪਣਾ ਹੌਲੀ ਹੌਲੀ ਸਟੈਪ ਜੋ ਪਰਮਾਤਮਾ ਚੁਕਾਇਆ, ਅੱਜ ਮੈਨੂੰ ਇਸ ਕੁਰਸੀ ਤੇ ਤੁਹਾਡੇ ਭਰਾਵਾਂ ਦੀ ਬਦੌਲਤ ਆਪਾਂ ਇਸ ਕੁਰਸੀ ਤੇ ਬੈਠ ਗਏ। ਪੰਚ ਬਣ ਜਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪੰਚ ਨਹੀਂ ਬਣਨਾ ਵੀ, ਮੈਂ ਕਦੀ ਐਮਐਲਏ ਖੜੂੰਗਾ। ਆਪਾਂ ਐਮਐਲਏ ਖੜ ਗਏ ਬਸੀ ਤੇ। ਅੱਛਾ। ਆਪਣੀ ਤੂਤੀ ਬੋਲਤੀ ਹੈ ਜੀ ਬਸੀ। ਅੱਛਾ। ਕਹਿੰਦੇ ਵੀ ਆਪਣੇ ਘਰ ਤਾਂ ਹਰੇਕ ਸ਼ੇਰ ਹੁੰਦਾ।
ਹਾਂ, ਬਾਹਰ ਜਾ ਕੇ ਪਤਾ ਲੱਗਦਾ।
ਸਰਦਾਰੀ ਦਾ ਬਾਹਰ ਕਰੋ। ਮੈਂ ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ ਸੀ, ਤੁਸੀਂ ਮੈਨੂੰ ਮਿਲੇ ਸੀ ਨਾ?
ਹਾਂਜੀ।
ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ ਸੀ, ਠੀਕ ਹੈ। ਉਸ ਟਾਈਮ ਮੈਨੂੰ ਬੰਦਾ ਕਹਿੰਦਾ ਵੀ, ਮੈਂ ਕਿਹਾ ਮੈਂ ਅਕਾਲੀ ਦਲ ਮਾ ਜਾ ਰਿਹਾ, ਕਿਉਂਕਿ ਮੇਰਾ ਜ਼ਮੀਰ ਹੈ ਜੀ, ਮੈਂ ਔਨ ਕੈਮਰਾ ਕਹਿ ਰਿਹਾ, ਮੈਂ ਕਦੀ ਕਿਸੇ ਨੂੰ ਪਾਰਟੀ ਨੂੰ ਹੋਰ ਵੋਟ ਨਹੀਂ ਪਾਈ, ਮੈਂ ਤੱਕੜੀ ਨੂੰ ਪਾਉਂਦਾ, ਚਾਹੇ ਉਹ ਤੱਕੜੀ ਉਹ ਬਾਦਲ ਦੀ ਹੈ, ਚਾਹੇ ਕਿਸੇ ਦੀ ਹੈ।
ਠੀਕ ਹੈ।
ਆਪਾਂ ਨੂੰ ਤੱਕੜੀ ਤੋਂ ਬਿਨਾਂ ਕੁਝ ਦਿਖਦਾ ਹੀ ਨਹੀਂ।
ਠੀਕ ਹੈ ਜੀ।
ਅਸੀਂ ਨਹੀਂ ਪਾਈ। ਮੈਂ ਦੇਖੋ ਉੱਥੇ ਡਾਕਟਰ ਮਨੋਹਰ ਦੀ ਸਪੋਰਟ ਕੀਤੀ ਸੀ ਬਸੀ ਹਲਕੇ 'ਚ ਬਾਅਦ ਵਿੱਚ, ਪਰ ਮੈਂ ਵੋਟ ਤੱਕੜੀ ਨੂੰ ਪਾਈ ਹੈ।
ਬਿਲਕੁਲ ਜੀ।
ਮੇਰਾ ਜ਼ਮੀਰ ਨਹੀਂ ਜਾਗਦਾ। ਰਾਜਨੀਤੀ ਵਿੱਚ ਏਦਾਂ ਹੀ ਹੈ, ਪਰਮਾਤਮਾ ਨੇ ਦੇਖੋ ਮੈਨੂੰ ਅੱਜ ਇੱਥੇ ਤੱਕ ਲਿਆਏ। ਹੁਣ ਮੇਰਾ ਨੈਕਸਟ ਹੋ ਨਹੀਂ ਰਿਹਾ ਕਦੀ।
ਬਿਲਕੁਲ।
ਉਹ ਹੈ ਹੀ ਨਹੀਂ ਤੇ।
ਉਸ ਟਾਈਮ ਬਹੁਤ
ਭਾਈ ਹੈ ਹੀ ਨਹੀਂ ਤੇ। ਅਸੀਂ ਡਰਾਈਵਰੀ ਕਰੀ ਹੈ, ਅਸੀਂ ਤਾਂ ਹੀ ਕਰੀ ਹੈ, ਸਾਨੂੰ ਛੋਟੀ ਜਿਹੀ ਅਸੀਂ ਗੁੰਜਾਇਸ਼ ਹੁੰਦੇ, ਅਸੀਂ ਰਾਜਨੀਤੀ ਮਾ ਆਉਣਾ ਹੀ ਤਾਂ, ਅਸੀਂ ਅਮਲੀ ਬਣੇ ਹੋਏ ਹੁੰਦੇ।
ਬਿਲਕੁਲ।
ਅਸੀਂ ਨਹੀਂ ਯਾਰ, ਸਾਨੂੰ ਜੇ ਠੋਕਰਾਂ ਮਿਲੀਆਂ ਤਾਂ ਅਸੀਂ ਬੁਲੰਦੀ ਤੇ ਪਹੁੰਚੇ ਆ। ਠੋਕਰਾਂ ਖਾ ਕੇ ਅਕਲ ਆਉਂਦੀ ਹੈ, ਐ ਨਹੀਂ।
ਸਤਿ ਸ੍ਰੀ ਅਕਾਲ ਜੀ, ਸਾਡਾ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਨੇ ਜਦੋਂ ਪ੍ਰਮਾਤਮਾ ਕਿਸੇ ਦੀ ਬਾਂਹ ਫੜਦਾ ਏ ਤਾਂ ਕਿਸ ਤਰ੍ਹਾਂ ਉਚਾਈਆਂ ਤੇ ਲੈ ਕੇ ਜਾਂਦਾ ਏ, ਹੌਸਲੇ ਉਹਨਾਂ ਦੇ ਬੁਲੰਦ ਹੁੰਦੇ ਨੇ, ਪ੍ਰਮਾਤਮਾ ਉਹਨਾਂ ਨੂੰ ਹੀ ਤਰੱਕੀਆਂ ਬਖਸ਼ਦਾ ਏ। ਕੁਛ ਇਹੋ ਜਿਹੇ ਇਨਸਾਨ ਨੇ ਮਲਕੀਤ ਸਿੰਘ ਦਾਊ ਜੀ, ਜੋ ਛੋਟੇ ਜਿਹੇ ਪਰਿਵਾਰ ਤੋਂ, ਕਹਿੰਦੇ ਗਰਾਊਂਡ ਲੈਵਲ ਤੋਂ ਹੁਣ ਜਿਹੜੇ ਨੇ ਚੰਗਾ ਨਾਮ ਕਮਾ ਰਹੇ ਨੇ। ਰਾਜਨੀਤੀ ਦੇ ਨਾਲ ਨਾਲ ਰੀਅਲ ਸਟੇਟ ਦੇ ਵਿੱਚ ਵੀ ਇਹਨਾਂ ਦਾ ਨਾਮ ਵੱਜ ਰਿਹਾ ਹੈ, ਡੰਕਾ ਵੱਜ ਰਿਹਾ ਹੈ। ਆਪਾਂ ਗੱਲਬਾਤ ਕਰਾਂਗੇ, ਮਲਕੀਤ ਸਿੰਘ ਦਾਊ ਜਾਣਾ ਪਛਾਣਾ ਨਾਮ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਦਾਊ ਸਾਹਿਬ, ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ। ਕਹਿੰਦੇ ਨੇ ਹੌਸਲੇ ਬੁਲੰਦ ਜਿਹਦੇ ਹੁੰਦੇ ਨੇ, ਪਰਮਾਤਮਾ ਉਹਨਾਂ ਦੀ ਬਾਂਹ ਫੜਦਾ ਤੇ ਤਰੱਕੀਆਂ ਵੀ ਬਖਸ਼ਦਾ ਹੈ। ਕੀ ਕਹਿਣਾ ਚਾਹੁੰਦੇ ਹੋ? ਛੋਟੇ ਜਿਹੇ ਪਰਿਵਾਰ ਤੋਂ ਉੱਠ ਕੇ ਤੁਸੀਂ ਇੰਨਾ ਨਾਮ ਕਮਾਇਆ, ਰੀਅਲ ਸਟੇਟ ਦੇ ਵਿੱਚ ਵੀ ਨਾਮ ਕਮਾਇਆ, ਰਾਜਨੀਤੀ ਦੇ ਵਿੱਚ ਵੀ ਨਾਮ ਹੈ ਤੇ ਐਸਸੀ ਵਿੰਗ ਦੇ ਪ੍ਰਧਾਨ ਵੀ ਹੋ ਜ਼ਿਲ੍ਹੇ ਮੋਹਾਲੀ ਦੇ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੋ ਸਾਡੇ ਭਰਾ ਅੱਜ ਅਸੀਂ ਇੰਨੇ ਜੋਗੇ ਪਰਮਾਤਮਾ ਨੇ ਐਡੀ ਕੁਰਸੀ ਤੇ ਬਿਠਾਤੇ ਤੇ ਤੁਸੀਂ ਸਾਡੀ ਇੰਟਰਵਿਊ ਕਰਨੇ ਆਏ। ਬਹੁਤ ਮਾਣ ਦੀ ਗੱਲ ਹੈ ਡੇਵਿਡ ਬਾਈ, ਅਸੀਂ ਤੁਹਾਨੂੰ ਮੰਨਦੇ ਜ਼ਿੰਦਗੀ 'ਚ ਕੀਤਾ। ਜਿਹੜਾ ਮੇਰਾ ਮੁੱਦਾ ਹੈ, ਆਦੇਸ਼ ਹੈ, ਕੁਛ ਹੈ, ਮੇਰੀ ਸੋਚ ਹੈ, ਉਹ ਮੇਰੀ ਅਲੱਗ ਹੈ, ਵੱਖਰੀ। ਦੇਖੋ, ਤੁਸੀਂ ਮੈਨੂੰ ਜਾਣਦੇ ਹੋ ਕਈ ਸਾਲਾਂ ਤੇ। ਮੈਂ ਭਾਜੀ ਅੱਜ ਵੀ ਪਿੰਡ ਦੋ ਮਰਲੇ ਮਕਾਨ ਮੈਂ ਰਹਿੰਦਾ। ਵਧੀਆ ਮੇਰਾ ਮਕਾਨ ਹੈ, ਕੋਠੀ ਪਾਈ ਵੀ ਵਧੀਆ, ਸਾਰਾ ਕੁਝ ਠੀਕ ਠੀਕ ਹੈ ਨਾ। ਗਰਾਊਂਡ ਲੈਵਲ ਤੁਹਾਨੂੰ ਪਤਾ ਹੀ ਹੈ ਵੀ ਦਿਹਾੜੀਆਂ ਵੀ ਕਰੀਆਂ। ਹੁਣ ਚੰਨੀ ਮੰਗਦਾ ਮੈਂ ਕਹਿਣ ਨਹੀਂ ਲੱਗੇ, ਮੈਂ ਟੈਂਟ ਲਾਏ, ਕੁਛ ਲਾਏ। ਦੇਖੋ, ਉਹਨਾਂ ਦਾ ਜੋ ਕਹਿਣਾ ਤਾਂ ਕਹਿ ਤਿਆ, ਉਹ ਗਲਤ ਹੈ ਨਾ। ਆਪਾਂ ਕੀ ਕਰਿਆ, ਆਪਾਂ ਬੈਕਗ੍ਰਾਉਂਡ ਜਾਣਾ ਆਪਾਂ, ਇਹ ਤੁਸੀਂ ਮੰਨਦੇ ਵੀ ਗਰਾਊਂਡ ਲੈਵਲ ਤੁਸੀਂ ਆਏ ਆ।
ਨਹੀਂ ਮਲਕੀਤ ਸਿੰਘ ਦਾਊ ਜੀ, ਗੱਲ ਆਏ ਹੈ ਨਾ, ਅਗਰ ਆਪਾਂ ਬੈਕਗ੍ਰਾਉਂਡ ਜਾਓਗੇ, ਜਿਹੜੇ ਬੰਦੇ ਹੁਣ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸਾਡੇ ਸਰੋਤਿਆਂ ਨੂੰ ਵੀ ਮਿਹਨਤ ਜਿਹੜੀ ਕਰਕੇ ਹੀ ਬੰਦਾ ਉੱਠਦਾ ਏ। ਕੋਈ ਠੱਗੀ ਨਹੀਂ ਕਰੀ ਤੁਸੀਂ, ਕੋਈ ਦੋ ਨੰਬਰ ਦਾ ਕੋਈ ਕੰਮ ਨਹੀਂ ਕਰਿਆ, ਮਿਹਨਤ ਕਰੀ, ਪ੍ਰਮਾਤਮਾ ਨੇ ਮਿਹਨਤ ਕਰੀ ਤਾਂ ਤੁਹਾਡੀ ਬਾਂਹ ਫੜੀ ਹੈ। ਇਸ ਕਰਕੇ ਬੈਕਗ੍ਰਾਉਂਡ ਦੱਸੋ, ਪਹਿਲਾਂ ਸਟਾਰਟਿੰਗ ਮੈਂ ਕੀ ਕਰਦੇ ਹੁੰਦੇ ਸੀ, ਰੀਅਲ ਸਟੇਟ ਮੈਂ ਕਿਸ ਤਰ੍ਹਾਂ ਆਏ, ਰੀਅਲ ਸਟੇਟ ਤੋਂ ਬਾਅਦ ਫਿਰ ਜਿਹੜਾ ਹੈ ਆਪਾਂ ਅੱਗੇ ਅੱਗੇ ਸਟੈਪ ਚੱਕਾਂਗੇ। ਪਹਿਲਾਂ ਤੁਸੀਂ ਦੱਸੋ ਜੀ, ਸਟਾਰਟਿੰਗ ਦੱਸੋ ਕਿਸ ਤਰ੍ਹਾਂ।
ਡੇਵਿਡ ਜੀ, ਇਸ ਤਰ੍ਹਾਂ ਹੈ ਜੀ, ਪਤਾ ਕਿਆ ਜੀ, ਆਪਾਂ ਕਹਿੰਦੇ ਫੂਕ ਛਕਣੀ ਚਾਹੀਦੀ।
ਹਾਂਜੀ।
ਆਪਾਂ ਪਰਮਾਤਮਾ ਨੇ ਸਾਨੂੰ ਫੂਕ ਛਕਾਤੀ। ਬੰਦੇ ਅੱਜ ਵੀ ਸਾਡੇ ਪਿੰਡ ਵੀ ਕਹਿੰਦੇ ਆ ਲੋਕ ਮੈਨੂੰ ਕੁਝ ਵੀ ਕਹਿੰਦੇ ਵੀ ਇਹਦਾ ਕੁਝ ਹੋਣਾ ਨਹੀਂ। ਜਿਹੜਾ ਬੰਦਾ ਮੈਨੂੰ ਕਹਿੰਦਾ, ਪਰ ਉਹਦੇ ਨਾਲ ਆਪਾਂ ਲੜੇ ਨਹੀਂ, ਕੁਝ ਨਹੀਂ ਕਰਿਆ, ਆਪਾਂ ਕਰਕੇ ਦਿਖਾਇਆ। ਗਰਾਊਂਡ ਲੈਵਲ ਤੋਂ ਦੇਖੋ, ਮੈਂ 22 23 ਸਾਲ ਡਰਾਈਵਿੰਗ ਕਰੀ ਹੈ।
ਠੀਕ।
ਜ਼ਿੰਦਗੀ 'ਚ ਉਸ ਰੀਅਲ ਸਟੇਟ ਦੇ ਬੰਦੇ ਨਾਲ ਡਰਾਈਵਿੰਗ ਕੀਤੀ ਹੈ। ਮੈਂ 2-2 ਵਜੇ ਘਰਾਂ ਵੜਿਆ, 7 ਵਜੇ ਜਾ ਕੇ, 6 ਵਜੇ ਜਾ ਕੇ, ਮੈਂ ਰਾਤ ਨੂੰ 2:30 2:30 ਮੈਂ ਸੋਇਆ ਨਹੀਂ, ਅੱਖਾਂ ਮਨੀਂਦਾ ਕਿਉਂ। ਫੇਰ ਲਾਸਟ ਵਿੱਚ ਆ ਕੇ ਮੈਂ ਇੱਕ ਸਾਲ ਆਰਾਮ ਵੀ ਕੀਤਾ। ਲੋਕਡਾਊਨ ਲੱਗ ਗਿਆ। ਲੋਕਡਾਊਨ ਨੇ ਆਪਾਂ ਨੂੰ ਬਹੁਤ ਕੁਝ ਸਿਖਾਤਿਆ ਜੀ, ਸਿਖਾਇਆ ਜੀ ਬਹੁਤ ਕੁਝ। ਤੇ ਆਪਣਾ ਹੌਲੀ ਹੌਲੀ ਸਟੈਪ ਜੋ ਪਰਮਾਤਮਾ ਚੁਕਾਇਆ, ਅੱਜ ਮੈਨੂੰ ਇਸ ਕੁਰਸੀ ਤੇ ਤੁਹਾਡੇ ਭਰਾਵਾਂ ਦੀ ਬਦੌਲਤ ਆਪਾਂ ਇਸ ਕੁਰਸੀ ਤੇ ਬਹਿ ਗਏ।
ਮਲਕੀਤ ਸਿੰਘ ਦਾਊ ਜੀ, ਉਸ ਟਾਈਮ ਕਹਿੰਦੇ ਨੇ ਤੁਸੀਂ ਕਿਸੇ ਰੀਅਲ ਸਟੇਟ ਦੇ ਕਿਸੇ ਬੰਦੇ ਨਾਲ ਜੋ ਬਿਲਡਰ ਦਾ ਕੰਮ ਕਰਦਾ ਸੀ ਤੇ ਡਰਾਈਵਰ ਤੇ ਕਿਸੇ ਟਾਈਮ 'ਚ, ਫਿਰ ਤੁਹਾਡਾ ਰੀਅਲ ਸਟੇਟ ਦੇ ਵਿੱਚ ਆਉਣਾ ਕਿਸ ਤਰ੍ਹਾਂ ਹੋਇਆ?
ਭਾਜੀ, ਇਸ ਤਰ੍ਹਾਂ ਨਾ, ਪਤਾ ਕਿਆ, ਮੈਂ ਸਿੱਖੀ ਗਿਆ ਉਹਨਾਂ ਨਾਲ। ਉਹ ਮੈਨੂੰ ਪਤਾ ਕਿਆ ਕਰਦੇ ਤੇ, ਉਹ ਮੈਨੂੰ ਫੋਨ ਤੇ ਗੱਲ ਕਰਦੇ ਹੁੰਦੇ ਤੇ, ਹਾਂ ਵੀ ਅਸੀਂ ਬਹੁਤ ਤੰਗ ਹੈ, ਕੁਛ ਹੈ। ਮੈਂ ਕਿਹਾ ਵੀ ਜਦ ਮੈਂ ਬੈਠਣਾ ਤਾਂ ਤੰਗ ਤੇ ਇਹ ਮੈਂ ਤੰਗ ਨਹੀਂ ਮੈਨੂੰ ਕਰਿਆ। ਵੈਸੇ ਵੀ ਮੇਰੀ ਇੱਕ ਸੋਚਣੀ ਸੀ ਵੀ ਯਾਰ ਆਫੀਸਰ ਬੰਦੇ ਕਿਸ ਤਰ੍ਹਾਂ ਹੈ, ਜਦੋਂ ਸਾਡੀ ਸਰਕਾਰ ਨਹੀਂ ਹੈਗੀ ਆਪਣੀ, ਹੁਣ ਵੀ ਚੱਲਦੀ ਹੈ, ਦੱਸੋ ਕਿਹੜੇ ਅਫਸਰ ਨੂੰ ਫੋਨ ਕਰਨਾ, ਕਿਹਦੇ ਆਪਾਂ ਕੰਮ ਕਰਨਾ, ਆਪਾਂ ਕਰਾ ਸਕਦੇ ਹਾਂ। ਕਹਿੰਦੇ ਵੀ ਹਿੱਕ ਤੇ ਜ਼ੋਰ ਨਾਲ ਕੰਮ ਹੁੰਦੇ ਆ, ਐਦਾਂ ਨਹੀਂ ਹੁੰਦਾ। ਦੇਖੋ, ਪ੍ਰਮਾਤਮਾ ਨੇ ਮੈਨੂੰ, ਮੈਂ ਦੇਖੋ ਪਹਿਲਾਂ ਕਲੀਨ ਸ਼ੇਵ ਰਹਿੰਦਾ ਸੀ, ਹਨਾ। ਮੈਨੂੰ ਕਿਸੇ ਬੰਦੇ ਨੇ ਬੱਲੋਆਂ ਟੂਰਨਾਮੈਂਟ ਤੇ ਕਹਿ ਤਾ ਵੀ ਨਹੀਂ ਤੂੰ ਪਗੜੀ ਬੰਨ੍ਹਣੀ ਸ਼ੁਰੂ ਕਰ ਦੇ। ਆਪਾਂ ਭਾਜੀ ਦੂਏ ਦਿਨ ਪਗੜੀ ਬੰਨ੍ਹਣੀ ਸ਼ੁਰੂ ਕਰ ਦਿੱਤੀ। ਇਹ ਪ੍ਰਮਾਤਮਾ ਦੀ ਹੀ ਬਖਸ਼ਿਸ਼ ਹੈ।
ਪਰਮਾਤਮਾ ਦੀ ਹੀ ਬਖਸ਼ਿਸ਼ ਬਾਰੇ ਗੱਲ ਕਰਾਂਗੇ, ਰੀਅਲ ਸਟੇਟ ਮਾ ਆਣਾ ਕਿਸ ਤਰ੍ਹਾਂ ਹੋਇਆ ਤੁਹਾਡਾ, ਉਹ ਦੱਸੋ।
ਤੁਹਾਨੂੰ ਦੱਸਿਆ ਤਾਂ ਹੈ ਜੀ, ਰੀਅਲ ਸਟੇਟ ਵਿੱਚ ਹੌਲੀ ਹੌਲੀ ਬੰਦਾ ਕਹਿੰਦਾ ਵੀ ਤੇ ਕੁਛ ਹੋਣਾ ਨਹੀਂ।
ਹਾਂਜੀ, ਮਤਲਬ ਕਿ ਤਾਨਾ ਮਾਰਿਆ ਬਹੁਤ ਵੱਡਾ।
ਤਾਨਾ ਮਾਰਿਆ ਮੈਨੂੰ।
ਹਾਂ,
ਮੈਂ ਦੇਖੋ ਤੁਹਾਨੂੰ ਪਤਾ 2 ਸਾਲ 3 ਸਾਲ ਪਹਿਲਾਂ ਮੈਂ
ਤੇ ਮੈਨੂੰ ਲੱਗਦਾ ਰੀਅਲ ਸਟੇਟ ਦੇ ਵਿੱਚ ਕਮਿਸ਼ਨ ਦਾ ਵੀ ਕੰਮ ਕਰਿਆ ਹੋਣਾ ਕਿਸੇ ਕੋਲ।
ਕਮਿਸ਼ਨ ਤੇ ਹੀ ਹੈ, ਹੁਣ ਵੀ ਆਪਣਾ ਕਮਿਸ਼ਨ ਤੇ ਜੀ। ਅੱਜ ਪਰਮਾਤਮਾ ਆਪਾਂ ਤਿੰਨ ਕੋਠੀਆਂ ਬਣਾ ਰਹੇ ਆ।
ਹਾਂ ਹਾਂ,
ਪਰਮਾਤਮਾ ਦੀ ਕਿਰਪਾ ਹੀ ਹੈ ਨਾ। ਤਿੰਨ ਕੋਠੀਆਂ, ਮਤਲਬ ਸਨੀ ਇਨਕਲੇਵਾਂ ਤਿੰਨ ਕੋਠੀਆਂ 3 ਕਰੋੜ ਦੀਆਂ।
ਉਹ ਸਟਾਰਟਿੰਗ ਜਦੋਂ ਤੁਸੀਂ ਕਿਸੇ ਦਾ ਪਲਾਟ ਬਕਾਇਆ, ਕਿੰਨੀ ਕੁ ਮਿਹਨਤ ਕਰਨੀ ਪਈ? ਖੱਜਲ ਖੁਆਰੀ ਬਹੁਤ ਹੁੰਦੀ ਹੈ ਇਸ ਕੰਮ ਦੇ ਵਿੱਚ।
ਨਹੀਂ, ਮੈਂ ਮੰਨਦਾ ਜੀ, ਦੇਖੋ ਮੇਰਾ ਮਨ ਟੁੱਟ ਗਿਆ ਸੀ। 6 ਮਹੀਨੇ ਮੇਰਾ ਕੋਈ ਸੌਦਾ ਨਹੀਂ ਹੋਇਆ, ਕੁਛ ਨਹੀਂ ਹੋਇਆ। ਪਰਮਾਤਮਾ ਨੇ ਜਦ ਤੁਹਾਨੂੰ ਉੱਪਰ ਚੱਕਣਾ ਜੀ, ਪਰਮਾਤਮਾ ਥੱਲੇ ਰੱਖਣਾ, ਉਹ ਪਰਮਾਤਮਾ ਦੀ ਬਖਸ਼ਿਸ਼ ਹੈ। ਮੈਂ 40,000 ਤਨਖਾਹ ਸੀ। ਉਹ ਤਾਂ ਮੰਨ ਗਿਆ, ਕਹਿੰਦਾ ਠੀਕ ਹੈ। ਪਰ ਆਪਾਂ ਗਏ ਨਹੀਂ। ਕਿਉਂ? ਰਾਤ ਨੂੰ ਮੈਨੂੰ ਪਰਮਾਤਮਾ ਵੱਲੋਂ ਇੱਕ ਬੰਦੇ ਦਾ ਫੋਨ ਆ ਗਿਆ, ਕਹਿੰਦਾ ਮਲਕੀਤ ਜੀ, ਤੁਸੀਂ ਇੱਕ ਸੌਦਾ ਕਰਾਇਆ ਥਾ, ਤੁਹਾਡੀ 50,000 ਕਮਿਸ਼ਨ, ਕੱਲ੍ਹ ਤੁਹਾਡੀ ਬਿਨਾਂ ਪਾਰਟੀ ਰਜਿਸਟਰੀ ਕਰਾ ਗਿਆ ਬੰਦਾ, ਬਈ ਵੀ ਤੁਹਾਡੇ 50,000 ਬਣਦੇ ਆ। ਮੈਂ ਗਿਆ ਨਹੀਂ ਬਾਈ ਦੂਏ ਦਿਨ।
ਅੱਛਾ।
ਪਤਾ ਕਿਉਂ? ਮੈਨੂੰ 50,000 ਦਿਖਣ ਲੱਗ ਗਿਆ, ਮੈਂ ਉਹ ਸਾਰੀਆਂ ਭੁੱਲ ਗਿਆ। ਉਸ ਸਾਲ ਮੈਂ 16 ਲੱਖ ਦਾ ਕੰਮ ਕਰਿਆ।
50,000 ਦੇ ਨਾਲ ਤੁਹਾਡੀ ਅੱਗੇ ਤਰੱਕੀ ਤੇ ਤਰੱਕੀ ਹੋਣੀ ਸ਼ੁਰੂ ਹੋ ਗਈ।
ਹਾਂਜੀ, ਫਿਰ ਕਿਸੇ ਬੰਦੇ ਨੇ ਮੈਨੂੰ ਤਾਨਾ ਮਾਰਿਆ, ਕਹਿੰਦਾ ਤੁਸੀਂ 50-50 ਦੀ ਕੋਠੀਆਂ ਬਣਦੇ ਸੀ, 250 ਦੀ ਸ਼ੁਰੂ ਕਰ ਲਈ JTPL 'ਚ।
ਹਾਂ।
ਫਿਰ ਕੋਈ ਬੰਦਾ ਕਹਿੰਦਾ ਤੂੰ ਪੰਚ ਬਣ ਜਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਪੰਚ ਨਹੀਂ ਬਣਨਾ, ਵੀ ਮੈਂ ਕਦੀ MLA ਖੜੂੰਗਾ। ਆਪਾਂ MLA ਖੜ ਗਏ ਬਸੀ ਤੇ ਜੀ।
ਅੱਛਾ।
ਆਪਣੀ ਤੂਤੀ ਬੋਲਤੀ ਹੈ ਜੀ ਬਸੀ।
ਅੱਛਾ।
ਕਹਿੰਦੇ ਵੀ ਆਪਣੇ ਘਰ ਦਾ ਹਰੇਕ ਸ਼ੇਰ ਹੁੰਦਾ।
ਹਾਂ, ਬਾਹਰ ਜਾ ਕੇ ਪਤਾ ਲੱਗਦਾ।
ਸਰਦਾਰੀ ਦਾ ਬਾਹਰ ਕਰੋ ਨਾ।
ਬਿਲਕੁਲ ਜੀ, ਬਿਲਕੁਲ। ਤੇ ਰੀਅਲ ਸਟੇਟ ਦੇ ਵਿੱਚ ਤੁਸੀਂ ਕਹਿੰਦੇ ਆ ਨਾ ਕਮਿਸ਼ਨਾਂ ਤੇ ਵੀ ਕੰਮ ਕਰਿਆ, ਹੁਣ ਅੱਜ ਮਾਲਕ ਦੀ ਦਇਆ ਨਾਲ ਕਈ ਕੋਠੀਆਂ ਬਣਾ ਕੇ ਤੁਸੀਂ ਲੋਕਾਂ ਨੂੰ ਘਰ ਜਿਹੜਾ ਹੈ ਛੱਤ ਪ੍ਰੋਵਾਈਡ ਕਰਾ ਰਹੇ ਹੋ। ਰਾਜਨੀਤੀ ਮਾ ਕਿਸ ਤਰ੍ਹਾਂ ਆਉਣ ਦਾ ਫਿਰ ਮੌਕਾ ਮਿਲਿਆ ਫਿਰ ਤੁਹਾਨੂੰ?
ਮੈਂ ਡੇਵਿਡ ਜੀ ਰਾਜਨੀਤੀ ਉਹੀ ਤਾਂ ਕਹਿ ਰਿਹਾ ਵੀ ਰਾਜਨੀਤੀ ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਹੈ ਵੀ ਆਪਾਂ ਨੂੰ ਅੱਧਾ ਬੰਦਾ ਕਹਿਣਾ ਕਹਿ ਤੇ ਹੋਣਾ ਨਹੀਂ ਕੁਛ, ਆਪਾਂ ਕਰਤੇ ਆ। ਮੈਂ BJP ਦਾ ਵਾਈਸ ਪ੍ਰੈਜ਼ੀਡੈਂਟ ਸੀ, ਤੁਸੀਂ ਮੈਨੂੰ ਮਿਲੇ ਸੀ ਨਾ?
ਹਾਂਜੀ।
BJP ਦਾ ਵਾਈਸ ਪ੍ਰੈਜ਼ੀਡੈਂਟ ਸੀ, ਠੀਕ ਹੈ। ਉਸ ਟਾਈਮ ਮੈਨੂੰ ਬੰਦਾ ਕਹਿੰਦਾ ਵੀ, ਮੈਂ ਕਿਹਾ ਮੈਂ ਅਕਾਲੀ ਦਲ ਮਾ ਜਾ ਰਿਹਾ, ਕਿਉਂਕਿ ਮੇਰਾ ਜ਼ਮੀਰ ਹੈ ਜੀ, ਮੈਂ ਔਨ ਕੈਮਰਾ ਕਹਿ ਰਿਹਾ, ਮੈਂ ਕਦੀ ਕਿਸੇ ਨੂੰ ਪਾਰਟੀ ਨੂੰ ਹੋਰ ਵੋਟ ਨਹੀਂ ਪਾਈ, ਮੈਂ ਤੱਕੜੀ ਨੂੰ ਪਾਉਂਦਾ, ਚਾਹੇ ਉਹ ਤੱਕੜੀ ਉਹ ਬਾਦਲ ਦੀ ਹੈ, ਚਾਹੇ ਕਿਸੇ ਦੀ ਹੈ।
ਠੀਕ ਹੈ।
ਆਪਾਂ ਨੂੰ ਤੱਕੜੀ ਦੇ ਬਿਨਾਂ ਕੁਝ ਦਿਖਦਾ ਹੀ ਨਹੀਂ।
ਠੀਕ ਹੈ ਜੀ।
ਅਸੀਂ ਨਹੀਂ ਪਾਈ। ਮੈਂ ਦੇਖੋ ਉੱਥੇ ਡਾਕਟਰ ਮਨੋਹਰ ਦੀ ਸਪੋਰਟ ਕੀਤੀ ਸੀ ਬਸੀ ਹਲਕੇ 'ਚ ਬਾਅਦ ਵਿੱਚ, ਪਰ ਮੈਂ ਵੋਟ ਤੱਕੜੀ ਨੂੰ ਪਾਈ ਹੈ।
ਬਿਲਕੁਲ ਜੀ।
ਮੇਰਾ ਜ਼ਮੀਰ ਨਹੀਂ ਜਾਗਦਾ। ਰਾਜਨੀਤੀ ਮੈਂ ਇਦਾਂ ਹੀ ਹੈ, ਪਰਮਾਤਮਾ ਨੇ ਦੇਖੋ ਮੈਨੂੰ ਅੱਜ ਇੱਥੇ ਤੱਕ ਲਿਆਏ। ਹੁਣ ਮੇਰਾ ਨੈਕਸਟ ਪਲਾਨ ਹੈ, ਉਹ ਤਾਂ ਦੱਸਣਾ ਨਹੀਂ ਮੈਂ।
ਠੀਕ ਹੈ, ਉਹ ਤਾਂ ਚਲੋ, ਉਹ ਤਾਂ ਕੁਝ ਦਿਨਾਂ ਮਾ ਉਹ ਵੀ ਜਿਹੜਾ ਹੈ ਕਲੀਅਰ ਹੋ ਜਾਊਗਾ।
ਹਾਂਜੀ।
ਹਾਂ, ਹੋਰ ਕੀ ਕੀ ਰੁਝੇਵੇਂ ਹੁੰਦੇ ਨੇ ਤੁਹਾਡੇ ਸਵੇਰ ਤੋਂ ਲੈ ਕੇ, ਜਦੋਂ ਹੁਣ ਤੁਸੀਂ ਦੇਖੋ ਬਿਲਡਰ ਵੀ ਹੋ, ਰਾਜਨੀਤੀ ਦੇ ਵਿੱਚ ਵੀ ਪੈਰ ਰੱਖਦੇ ਹੋ, ਤੁਹਾਡਾ ਆਪਣਾ ਵੀ ਪਰਿਵਾਰ ਹੈ, ਕਿਆ ਸਮਾਂ ਦੇ ਰਹੇ ਹੋ ਪੂਰੇ ਪਰਿਵਾਰ ਨੂੰ ਜੀ?
ਦੇਖੋ ਜੀ, ਪਰਿਵਾਰ ਨੂੰ ਸਮਾਂ ਘੱਟ ਦੇ ਰਿਹਾ ਮੈਂ, ਮੈਂ ਝੂਠ ਨਹੀਂ ਬੋਲਣਾ। ਪਰਿਵਾਰ ਤਾਂ ਮੇਰੇ ਤੇ ਇੰਨਾ ਕੁ ਨਾਰਾਜ਼ ਚੱਲਦਾ ਏ। ਦਾਦਾ ਵੀ ਮੇਰਾ 95 ਸਾਲ ਦਾ, ਪਾਪਾ ਜੀ ਵੀ ਹੈ, ਮੰਮੀ ਵੀ ਹੈ, ਬੇਟਾ ਵੀ 17 ਸਾਲ ਦਾ ਇੱਕ ਕੈਨੇਡਾ ਭੇਜਤਾ ਤਾ ਆਪਾਂ ਨੇ।
ਹਾਂ।
ਤੇ ਉਹ ਵੀ ਨਾਰਾਜ਼ ਹੈ।
ਹਾਂ।
ਉਹ ਕਹਿੰਦੇ ਵੀ ਦੇਖ ਸਾਡੇ ਵਾਸਤੇ, ਮੈਂ ਕਿਹਾ ਪੁੱਤ ਦੇਖਾ, ਤੁਹਾਡਾ ਤਾਂ ਮੈਂ ਆਪਣਾ ਹੀ ਹੈ।
ਹਾਂ।
ਮੈਂ 12 ਘੰਟੇ ਤੁਹਾਡੇ 10 ਘੰਟੇ ਸੌਂਦਾ ਹੈ, ਮੈਨੂੰ ਠਾਲ ਲਓ, ਉੱਠ ਲਓ।
ਹਾਂ।
ਪਰ ਜਿਹੜੀ ਮੈਂ ਲੋਕਾਂ ਦੀ ਸੇਵਾ ਦਾ ਮਾਣ ਹੈ, ਉਹ ਮੈਨੂੰ ਪਰਮਾਤਮਾ ਨੇ ਬਖਸ਼ਿਆ ਹੈ। ਮੈਂ ਲੋਕਾਂ ਦੀ ਸੇਵਾ ਹੀ ਕਰਨੀ ਹੈ। ਹੁਣ ਜਿਸ ਤਰ੍ਹਾਂ ਕਿਸੇ ਗਰੀਬ ਕੁੜੀ ਦਾ ਵਿਆਹ ਹੈ ਡੇਵਿਡ ਜੀ, ਆਪਾਂ ਖੜਦੇ ਹਾਂ, ਕਿਸੇ ਦਾ ਕੋਈ ਬੱਚੇ ਦੀ ਪੜ੍ਹਾਈ ਦਾ ਆਪਾਂ ਕਰਦੇ ਹਾਂ। ਕੱਲ੍ਹ ਵੀ ਮੈਂ ਦੋ ਤਿੰਨ ਪਿੰਡਾਂ 'ਚ ਜਾ ਕੇ ਆਇਆ, ਫਤਿਹਗੜ੍ਹ ਸਾਹਿਬ ਦੇ ਏਰੀਏ 'ਚ ਮੈਂ ਕੱਲ੍ਹ ਵੀ।
ਦੇਖੋ, ਆਪਣਾ ਜਿਹੜਾ ਕਾਰੋਬਾਰ ਸਾਰਾ ਤੁਹਾਡਾ ਖਰੜ ਦੇ ਵਿੱਚ ਹੈ, ਤੁਸੀਂ ਜਿਹੜੇ ਨੇ ਰੁਝੇਵੇਂ ਤੁਹਾਡੇ ਨੇ ਜ਼ਿਆਦਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ, ਕਾਰੋਬਾਰ ਉਰੇ ਹੈ, ਉਧਰ ਲੋਕ ਤੁਹਾਨੂੰ ਬੁਲਾਉਂਦੇ ਆ, ਕਿਸ ਤਰ੍ਹਾਂ ਮੇਨਟੇਨ ਕਰਦੇ ਹੋ ਫਿਰ ਸਾਰੇ ਸਮੇਂ ਨੂੰ?
ਇਸ ਤਰ੍ਹਾਂ ਹੈ ਜੀ, ਪਤਾ ਕਿਆ ਚੱਕਰ ਹੈ ਜੀ, ਮੈਂ ਕਿਆ ਕਹਿਣਾ ਚਾਹੁੰਦਾ, ਜਿਹੜਾ ਆਪਣਾ ਬੰਦਾ ਹੁੰਦਾ, ਉਹ ਕਦੀ ਨਹੀਂ ਕਹਿੰਦਾ ਵੀ ਤਰੱਕੀ ਕਰੇ।
ਬਿਲਕੁਲ ਜੀ।
ਨਹੀਂ ਕਹਿੰਦਾ ਨਾ?
ਬਿਲਕੁਲ।
ਕੋਈ ਬੰਦਾ ਕਹਿੰਦਾ ਮੇਰਾ ਡਰਾਈਵਰ ਅੱਜ ਐ ਤੇ ਪਹੁੰਚ ਜਾਓ, ਨਹੀਂ ਕਹਿੰਦਾ। ਉਹ ਤਾਂ ਆਪਾਂ ਆਪਣਾ ਦਿਲ ਕਰਿਆ, ਆਪਾਂ ਇੱਥੇ ਤੱਕ ਪਹੁੰਚੇ ਆ ਤਾਂ ਪਹੁੰਚੇ ਡੇਵਿਡ ਜੀ, ਜੇ ਆਪਣਾ ਮਨ ਕਰਿਆ, ਜੇ ਕਿਸੇ ਨੇ ਸਾਨੂੰ, ਚਲੋ ਉਂਗਲੀ ਲਾ ਲਓ ਪੰਜਾਬੀ ਦੀ, ਵੀ ਉਂਗਲੀ ਲਾਤੀ, ਆਪਾਂ ਚੱਲ ਗਏ।
ਹਾਂ।
ਜਿਹੜਾ ਮੇਰਾ ਮਨ ਹੈ, ਦੇਖੋ, ਉਹ ਬੰਦੇ ਮੇਰੀ ਇੱਜ਼ਤ ਕਰਦੇ ਆ। ਮੈਂ BJP ਦਾ ਪ੍ਰਧਾਨ ਸੀ SC wing ਦਾ।
ਠੀਕ ਹੈ।
ਮੇਰੇ ਪਾਸ ਕੋਈ ਸਕੀਮ ਆਈ ਸੀ, ਕਹਿੰਦੇ ਪਿੰਡ ਵਾਲਿਆਂ ਨੂੰ ਦਵਾ ਦੇ। ਪਿੰਡ ਵਾਲਿਆਂ ਨੂੰ ਦਵਾਈ ਕਰ ਦੇਣੀ, ਅਗਲਾ ਕਹਿੰਦਾ ਯਾਰ ਇਹਨਾਂ ਕਿਆ ਕਰਨਾ। ਮੈਂ ਉਹ ਪਿੰਡਾਂ ਦਵਾਤੀ। ਉਹ ਪਿੰਡ ਤੋਂ ਮੇਰੇ ਉਮਰਦਾਰ ਬੰਦੇ, ਬਾਈ ਜੀ, ਮੈਨੂੰ ਪੈਰਾਂ ਹੱਥ ਲਾਉਂਦੇ ਫਿਰਦੇ ਆ, ਪਰ ਆਪਾਂ ਨੂੰ, ਮੈਨੂੰ ਅੱਜ ਹੀ ਫੋਨ ਆਇਆ ਖਮਾਣੋ ਦੇ ਕੋਈ, ਕਹਿੰਦੇ ਦੱਸ ਵੀ ਕੰਮ ਹੈ ਯਾਰ, ਆਪਾਂ ਨੂੰ ਨਾਂ ਲੈ ਦਿਓ, ਟਾਂਕਾ ਬੋਲਦਾ।
ਅੱਛਾ, ਹਾਂ।
ਖੰਟ ਡੱਫ ਡੱਫ ਲਿਓ ਵੀ ਖੰਟ ਤੇ ਬਾਅਦ ਆਪਣਾ ਨਾਮ ਚੱਲਦਾ।
ਪੂਰੀ ਤੁੱਤੀ ਬੋਲਦੀ ਤੁਹਾਡੀ ਇੱਧਰ ਇਲਾਕੇ 'ਚ।
ਹਾਂਜੀ।
ਇਹ ਨਾਮ ਖੱਟਣ 'ਚ ਕਿੰਨੀ ਕੁ ਮਿਹਨਤ ਲੱਗੀ ਹੈ ਤੁਹਾਨੂੰ ਉੱਧਰਲੇ ਪਾਸੇ? ਕਿ ਖਰੜ ਉੱਧਰ ਕਿਸੇ ਟਾਈਮ 'ਚ ਤੁਹਾਨੂੰ ਕੋਈ ਜਾਣਦਾ ਵੀ ਨਹੀਂ ਹੋਣਾ ਉੱਧਰ, ਜਿਸ ਟਾਈਮ ਹੁਣ ਜਿਹੜਾ ਰਾਜਨੀਤੀ ਮਾ ਤੁਹਾਡਾ ਉੱਧਰ ਡੰਕਾ ਵੱਜ ਰਿਹਾ ਫਤਿਹਗੜ੍ਹ ਸਾਹਿਬ।
ਨਹੀਂ, ਇਸ ਤਰ੍ਹਾਂ ਜੀ, ਦੇਖੋ, ਜਾਣਦਾ ਨਹੀਂ, ਕੁਛ ਨਹੀਂ, ਦੇਖੋ, ਜਾਣ ਪਛਾਣ ਤਾਂ ਡੇਵਿਡ ਜੀ, ਤੁਸੀਂ ਵੀ ਸਾਨੂੰ ਜਾਣ ਦਿੰਦੇ।
ਬਿਲਕੁਲ।
ਤੁਸੀਂ ਵੀ ਕਿਸੇ ਤਰ੍ਹਾਂ ਸਾਡੇ ਆ ਗਏ ਸਾਡੇ, ਆਪਾਂ ਤੁਹਾਨੂੰ ਮਨਾ ਨਹੀਂ ਕਰਿਆ। ਤੁਸੀਂ ਮੇਰਾ ਫੇਸ ਦੇਖ ਲਿਆ ਵੀ ਮਲਕੀਤ ਸਿੰਘ ਦਾਊ ਨੂੰ ਇੱਕ ਫੋਨ ਕਰੀਏ, ਮਲਕੀਤ ਸਿੰਘ ਦਾਊ ਆਪ ਟੈਨਸ਼ਨ ਪਾਉਂਦੇ, ਮੈਨੂੰ ਫੋਨ ਕੀਤਾ।
ਬਿਲਕੁਲ।
ਤੁਸੀਂ ਮੈਨੂੰ ਫੋਨ ਕੀਤਾ, ਬਾਈ ਮੈਂ ਮਿਲਣਾ, ਮੈਂ ਕਿਹਾ ਆ ਜਾਓ।
ਹਾਂਜੀ।
ਮੈਨੂੰ ਟੈਨਸ਼ਨ ਹੋ ਗਈ ਤੁਹਾਡੀ ਵੀ ਤੁਸੀਂ ਮੇਰੀ ਵੇਟ ਨਾ ਕਰੋ। ਇਸ ਤਰ੍ਹਾਂ ਹੀ ਉਹ ਲੋਕਾਂ ਨੂੰ ਮੇਰੇ ਤੇ ਮਾਣ ਹੈ। ਉਹ ਲੋਕਾਂ ਨੂੰ ਮੇਰੇ ਤੇ ਮਾਣ ਹੈ, ਉਹ ਮੈਨੂੰ ਜਦੇ ਆਂਦੇ ਆ, ਮੈਂ ਜਦੇ ਜਾਂਦਾ। ਮੈਂ ਸਾਰੇ ਕੰਮ ਕਾਰ ਛੱਡ ਕੇ, ਦੇਖੋ, ਮੈਨੂੰ ਆਪਣਾ ਬੱਚਾ ਨਹੀਂ ਪਿਆਰਾ ਬਹੁਤਾ, ਮੈਨੂੰ ਕੋਈ ਉਹ ਨਹੀਂ ਪਿਆਰਾ, ਮੈਨੂੰ ਉਹ ਲੋਕ ਜ਼ਿਆਦਾ ਪਿਆਰੇ ਆ।
ਤੇ ਘਰ ਦੇ ਵਿੱਚ ਲੜਾਈ ਜ਼ਰੂਰ ਹੁੰਦੀ ਹੋਣੀ ਵੀ ਤੁਸੀਂ ਜਿਹੜਾ ਘਰ ਨੂੰ ਟਾਈਮ ਨਹੀਂ ਦੇ ਰਹੇ, ਆਪਣੀ ਬੀਵੀ ਨੂੰ ਟਾਈਮ ਨਹੀਂ ਦੇ ਰਹੇ, ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ, ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦੇ ਰਹੇ, ਲੋਕਾਂ ਖਾਤਰ ਦਿਨ ਰਾਤ ਭੱਜਦੇ ਫਿਰ ਰਹੇ ਹੋ।
ਹੁਣ ਦੇਖੋ, ਬੱਚੇ ਦਾ ਰਿਜ਼ਲਟ ਆਇਆ ਅੱਜ। ਤੁਸੀਂ ਵਧੀਆ ਸਵਾਲ ਕਰਿਆ, ਬੱਚੇ ਦਾ ਰਿਜ਼ਲਟ ਆ, ਬੱਚਾ ਪਾਸ ਹੋ ਗਿਆ ਜੀ। ਬੱਚਾ ਹੁਣ ਬੜਾ ਹੋ ਗਿਆ ਨਾ। ਬੱਚੇ ਨੂੰ ਦੇਖੋ, ਜੇ ਬੱਚੇ ਨੂੰ ਬੱਚਾ ਹੀ ਰੱਖੀ ਜਾਈਏ ਤਾਂ ਬੱਚਾ ਹੀ ਰਹਿ ਜਾਣਾ ਉਹਨੇ। ਉਹਨੂੰ ਥੋੜਾ ਜਿਹਾ ਆਪ ਹੀ ਖੁੱਲ੍ਹਾ ਛੱਡੋ ਨਾ। ਬਿਲਕੁਲ। ਵੀ ਪਤਾ ਲੱਗੇ ਨਾ, ਪੈਸੇ ਮੰਗਣੇ, ਉਹਨੇ ਮੈਨੂੰ ਕਹਿੰਦਾ, ਮੈਂ ਤਾਂ ਡੈਡੀ ਮੈਨੂੰ 10,000 ਚਾਹੀਦਾ, ਆਪਾਂ ਦੇ ਦਿੰਦੇ ਆ। ਉਹਨੂੰ ਪਤਾ ਲੱਗੇ ਡੈਡੀ ਨੇ ਕਮਾਇਆ ਕਿਸ ਤਰ੍ਹਾਂ।
ਠੀਕ ਹੈ।
ਮੈਨੂੰ ਮੇਰੇ ਪਾਪੇ ਨੇ 500 ਵੀ ਨਹੀਂ ਦਿਆ, 100 ਵੀ ਨਹੀਂ ਦਿਆ ਕਦੀ।
ਬਿਲਕੁਲ।
ਵੀ ਉਹ ਹੈ ਹੀ ਨਹੀਂ ਤੇ।
ਉਸ ਟਾਈਮ ਬਹੁਤ
ਭਾਈ ਹੈ ਹੀ ਨਹੀਂ ਤੇ। ਬਿਲਕੁਲ। ਅਸੀਂ ਡਰਾਈਵਰੀ ਕਰੀ ਹੈ, ਅਸੀਂ ਤਾਂ ਹੀ ਕਰੀ ਹੈ, ਸਾਨੂੰ ਪਿੱਛੋਂ ਤੇ ਜੇ ਅਸੀਂ ਗੁੰਜਾਇਸ਼ ਹੁੰਦੇ, ਅਸੀਂ ਰਾਜਨੀਤੀ ਮਾ ਆਉਣਾ ਹੀ ਨਹੀਂ ਤਾਂ। ਅਸੀਂ ਅਮਲੀ ਬਣੇ ਹੋਏ ਹੁੰਦੇ।
ਬਿਲਕੁਲ ਜੀ।
ਅਸੀਂ ਨਹੀਂ ਯਾਰ, ਸਾਨੂੰ ਜੇ ਠੋਕਰਾਂ ਮਿਲੀਆਂ ਤਾਂ ਅਸੀਂ ਬੁਲੰਦੀ ਤੇ ਪਹੁੰਚੇ ਆ। ਠੋਕਰਾਂ ਖਾ ਕੇ ਅਕਲ ਆਉਂਦੀ ਹੈ, ਐ ਨਹੀਂ ਆਉਂਦੀ।
ਤੇ ਹੁਣ ਅੱਜ ਤੁਹਾਡਾ ਨਾਮ ਜਿਹੜਾ ਹੈ, ਡੰਕਾ ਜਿਹੜਾ, ਜੇ ਆਪਾਂ ਗੱਲ ਕਰੀਏ ਰੀਅਲ ਸਟੇਟ ਤੇ ਲੈ ਕੇ ਰਾਜਨੀਤੀ ਤੱਕ ਵੀ ਜਿਹੜਾ ਪੂਰਾ ਤੁਹਾਡਾ ਇਸ ਟਾਈਮ ਤੁੱਤੀ ਬੋਲਦੀ ਹੈ, ਤੁਸੀਂ ਕਹਿ ਰਹੇ ਹੋ, ਜਿਹੜੇ ਲੋਕ ਨੇ, ਨੌਜਵਾਨ ਨੇ, ਹਜੇ ਵੀ ਉਹਨਾਂ ਦੇ ਹੌਸਲੇ ਜਿਹੜੇ ਟੁੱਟ ਜਾਂਦੇ ਨੇ, ਉਹ ਗਲਤ ਰਸਤਿਆਂ ਤੇ ਚੱਲ ਜਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਨਹੀਂ, ਦੇਖੋ, ਜਿਹੜੇ ਨੌਜਵਾਨ, ਮੇਰੀ ਬੇਨਤੀ ਹੈ ਵੀ ਨੌਜਵਾਨ ਬੱਚੇ ਸਾਡੇ ਤੋਂ, ਸਾਡੇ ਬੱਚੇ ਹੋ, ਮੇਰਾ ਬੇਟਾ ਵੀ ਹੈ, ਕੁਛ ਹੈ, ਆਪਾਂ ਨੇ ਕਿਆ ਕਰਨਾ, ਆਪਣੇ ਮਾਂ ਬਾਪਾਂ ਨੂੰ ਦੇਖ ਕੇ ਤੁਰੋ। ਆਪਣੀ ਇੱਕ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ। ਆਪਾਂ ਜਿਹੜਾ ਆਪਾਂ ਲੋਕ ਬਦਨਾਮ ਕਰਦੇ ਆ ਵੀ ਪੰਜਾਬ ਦਾ ਨਸ਼ੇ ਡੋਬਦੇ ਆ, ਬਾਈ ਦਿਖਾਓ ਜੀ ਕਬੱਡੀ ਦਾ ਕੱਪ। ਹੁਣ ਆਪਾਂ ਜਾਂਦੇ ਆ, ਮੁੰਡਿਆਂ ਦੇ ਡੌਲੇ, ਸਰੀਰ ਤੁਸੀਂ ਵੀ ਦੇਖਦੇ ਹੀ ਆ, ਸਾਨੂੰ ਅਸੀਂ ਜਾਂਦੇ ਕੱਪਾਂ ਤੇ, ਸਾਨੂੰ ਲੋਕ ਬੁਲਾਉਂਦੇ ਆ। ਮੈਂ ਕਹਿੰਦਾ ਮੇਰਾ ਸਰੀਰ ਬਿਲਕੁਲ ਨਹੀਂ, ਮੈਂ ਤਾਂ ਉਹਦਾ ਡੌਲੇ ਬਰਾਬਰ ਵੀ ਨਹੀਂ ਹੋਣਾ। ਪੱਟਾ ਵੀ ਮੁੰਡਿਆਂ ਦੇ, ਇਹ ਤਾਂ ਆਪਾਂ ਨੂੰ ਬਦਨਾਮ ਕਰਿਆ ਜਾਂਦਾ ਏ। ਜਿਸ ਤਰ੍ਹਾਂ ਹੁਣ ਯੂਕੇ ਦੇ, ਅਮਰੀਕਾ ਡਿਪੋਰਟ ਕਰੇ ਪੰਜਾਬੀ।
ਬਿਲਕੁਲ ਜੀ।
ਪੰਜਾਬੀ ਨਹੀਂ ਹੈਗੇ ਵੀਰ, ਪੰਜਾਬੀ ਨਹੀਂ ਹੈਗੇ। ਉਹਦੇ ਵਿੱਚ ਨਾ ਕੁਛ ਹੈ, ਉਹ ਆਪਣੀ ਨਾ ਸਿੱਧੀ ਆਪਾਂ ਨੂੰ ਟਾਰਗੇਟ ਕਰਕੇ ਆਪਾਂ ਨੂੰ ਆਪਣੇ ਪੰਜਾਬ ਦੀ ਧਰਤੀ ਤੇ ਲਾਇਆ ਗਿਆ। ਉਹ ਪੰਜਾਬੀ ਨਹੀਂ ਹੈ, ਕਿਉਂਕਿ ਮੇਰੇ ਖਿਆਲ ਪੰਜਾਬੀ ਤਾਂ 68 ਤੇ ਖਾਨੀ 48 ਹੈ ਨਾ, ਇੰਨੇ ਕੁ ਡੈਵਿਡ ਜੀ। ਤੇ ਉਹ ਤੋਂ ਗੁਜਰਾਤ ਦੇ ਕਿੰਨੇ ਬੰਦੇ ਸੀ? ਗੁਜਰਾਤ ਏਅਰਪੋਰਟ ਨਹੀਂ ਸੀ, ਨਹੀਂ ਉਤਾਰਿਆ। ਕਿਉਂ ਉਹਨਾਂ ਦਾ ਬਦਨਾਮ ਸੀ, ਸਾਨੂੰ ਤਾਂ ਬਦਨਾਮ ਕਰ ਰਹੇ ਹੈ, ਸਾਨੂੰ ਬਦਨਾਮ ਕਰ ਰਹੇ ਹੈ। ਵੀ ਸਾਡੇ ਬੱਚਿਆਂ ਨੂੰ ਮੇਰੀ ਇੰਨੀ ਗੁਜ਼ਾਰਿਸ਼ ਹੈ ਵੀ ਤੁਸੀਂ ਨਾ ਆਪਣਾ ਕਾਮਯਾਬ ਹੋ, ਆਪਾਂ ਬਦਨਾਮੀ ਦਾ ਸਿਹਰਾ ਨਹੀਂ ਲਾਉਣਾ, ਬਦਨਾਮੀ ਨਹੀਂ ਕਰਾਉਣੀ, ਆਪਾਂ ਜੋ ਮਰਜ਼ੀ ਕਰ ਲਈਏ ਜੀ।
ਤੁਸੀਂ ਪਹਿਲਾਂ ਵੀ ਜਿਹੜੇ ਇਲੈਕਸ਼ਨ ਲੜ ਚੁੱਕੇ ਹੋ ਇੱਕ ਵਾਰ, ਹੁਣ ਤੁਸੀਂ ਕਿਹਾ ਐਮਐਲਏ ਦੇ ਇਲੈਕਸ਼ਨ ਆਜ਼ਾਦ ਲੜੇ ਸੀਗੇ?
ਆਜ਼ਾਦ ਜੀ, ਆਜ਼ਾਦ।
ਆਜ਼ਾਦ ਲੜੇ ਸੀ। ਮੈਨੂੰ ਲੱਗ ਰਿਹਾ ਹੁਣ ਕਿਸੇ ਨਾ ਕਿਸੇ ਪਾਰਟੀ ਦੀ ਜਿਹੜੀ ਹੈ, ਤੁਹਾਡੀ ਜਿਹੜੀਆਂ ਸਰਗਰਮੀਆਂ ਪਾਰਟੀਆਂ ਨਾਲ ਚੱਲ ਰਹੀਆਂ ਹੈ, ਕਿਉਂਕਿ ਪਾਰਟੀਆਂ ਨੂੰ ਵੀ ਪਤਾ ਲੱਗ ਜਾਂਦਾ ਨਾ ਕਿਹੜਾ ਜੁਝਾਰੂ ਨੇਤਾ ਹੈ, ਕਿਉਂਕਿ ਇਲੈਕਸ਼ਨ ਲੜ ਚੁੱਕੇ ਹੋ। ਹੁਣ ਵੀ ਤੁਹਾਨੂੰ ਬਹੁਤ ਆਫਰਾਂ ਆਉਣਗੀਆਂ, ਵੱਡੀਆਂ ਪਾਰਟੀਆਂ ਦੇ ਵੀ ਆਉਣਗੀਆਂ। ਅਗਰ ਤੁਸੀਂ ਇਲੈਕਸ਼ਨਾਂ ਦੇ ਵਿੱਚ ਖੜੋਗੇ, ਸਭ ਤੋਂ ਪਹਿਲ ਦੇ ਆਧਾਰ ਤੇ ਕੀ ਮਨ ਦੇ ਵਿੱਚ ਹੈ ਵੀ ਉੱਧਰ ਇਲਾਕੇ ਦੇ ਵਿੱਚ ਕੀ ਕਰਨਾ ਹੈ?
ਜੇ ਮੈਨੂੰ ਕੋਈ ਵੀ ਪਾਰਟੀ ਬਸੀ ਪਠਾਣੇ ਹਲਕੇ ਤੋਂ ਟਿਕਟ ਦਿੰਦੀ ਹੈ, ਜੋ ਮੇਰਾ ਹੈ, ਮੈਂ ਪਹਿਲਾਂ ਸਭ ਤੋਂ ਮੁੱਦਾ ਇਹ ਹੈ, ਮੈਂ ਇੰਡਸਟਰੀ ਲਾਉਣੀ।
ਬਿਲਕੁਲ, ਰੋਜ਼ਗਾਰ ਦਾ ਮੁੱਦਾ ਹੈ।
ਰੋਜ਼ਗਾਰ ਨਹੀਂ ਹੈ ਇਹਦੀ। ਮੈਂ ਦੇਖੋ, ਮੇਰੀ ਰਿਸ਼ਤੇਦਾਰੀ ਬਹੁਤ ਹੈ, ਮੈਂ ਕੱਲ੍ਹ ਵੀ ਉੱਥੇ ਦੋ ਤਿੰਨ ਪਿੰਡਾਂ 'ਚ ਗਿਆ। ਬਾਈ ਜੀ ਯਾਰ, 15,000, 10,000 ਵੀ ਨੌਕਰੀ ਨਹੀਂ ਹੈ ਉੱਥੇ ਯਾਰ। ਜਿਹੜੇ ਐਮਐਲਏ ਹੁਣ ਬਣੇ ਹੈ, ਪੁਰਾਣੇ ਬਣੇ ਹੈ, ਕਿਹਨਾਂ ਕੰਮ ਹੀ ਨਹੀਂ ਕੀਤਾ। ਸੜਕਾਂ ਟੁੱਟੀਆਂ ਪਈਆਂ। ਆ ਰਾਤੀ ਮੈਂ, ਤੁਸੀਂ ਕਹਿੰਦੇ ਵੀ ਬਦਲਾਅ, ਬਦਲਾਅ, ਬਦਲਾਅ ਜਿਹੜੇ ਕਹਿੰਦੇ ਆ ਤੇ ਆਏ। ਬਾਈ ਜੀ, ਰਾਤ ਮੈਂ ਆਪਣੀ ਫੈਮਿਲੀ ਨਾਲ ਆਇਆ ਸੀ, ਗੋਪਾਲ ਸਵੀਟ ਕੋਲ ਮੈਂ 1 ਘੰਟਾ ਖੜ੍ਹਾ ਰਿਹਾ। ਉਹ ਮੈਂ ਏਐਸਆਈ ਨੂੰ ਕਰਿਆ ਵੀ ਮੇਰੀ ਗੱਡੀ ਮੂਹਰੇ ਤੀ, ਜਦੋਂ ਮੈਂ ਕੱਢ ਵੀ ਸਕਦਾ ਸੀ, ਮੈਂ ਰੋਕਣਾ ਨਹੀਂ, ਮੈਂ ਕੱਢ ਵੀ ਸਕਦਾ, ਮੈਂ ਰੁਕਿਆ, ਮੈਂ ਰੁਕਿਆ ਰਿਹਾ। ਮੈਂ ਬਾਈ ਕਾਹਤੇ? ਕਹਿੰਦਾ ਪ੍ਰਧਾਨ ਸਾਹਿਬ ਰੁਕ ਜਾਓ, ਵੀ ਭਗਵੰਤ ਮਾਨ ਆ ਰਿਹਾ। ਉਹਦੇ ਖਣੀ ਬੇਟੀ ਦਾ ਬਰਥਡੇ ਸੀ ਗੱਲ ਇੱਧਰ ਕੋਈ। ਅੱਛਾ। ਹੈਨਾ? ਤੇ ਮੈਂ ਕਿਹਾ ਵੀ ਯਾਰ ਇਹ ਹੁਣ ਕਿੱਥੇ ਗਏ ਯਾਰ? ਉਹ ਨਿੱਝਰ ਚੌਂਕ ਤੱਕ ਬਾਈ ਜੀ ਰਾਤ ਨਾ ਜਾਮ ਲੱਗਿਆ ਵਾ ਸੀ।
ਇੱਕ ਬਰਥਡੇ ਪਿੱਛੇ ਜਾਮ
ਇੱਕ ਬਰਥਡੇ ਪਿੱਛੇ। ਦੇਖੋ, ਕਾਹਦੇ ਵਾਸਤੇ ਨਾ? ਤੁਸੀਂ ਲੋਕਾਂ ਨੂੰ ਕਹਿੰਦਾ ਮੁਰਗੀ ਫਾਰਮ ਖੋਲ੍ਹ ਲਓ, ਫਲਾਣਾ ਖੋਲ੍ਹ ਲਓ, ਵੀ ਯਾਰ ਅਗਲੇ ਨੇ ਖੋਲ੍ਹਿਆ ਨਹੀਂ। ਕਿੱਥਾ ਤੂੰ ਯਾਰ, ਕਿੱਥਾ ਹੈ ਉਹ ਯਾਰ, ਕਿੱਥਾ ਹੈ ਗੱਲਾਂ ਯਾਰ, ਡੈਵੜੀ ਜੇ ਗੱਲਾਂ ਨਹੀਂ ਯਾਰ। ਨਾ, ਡੰਕਾ ਬੋਲੂਗਾ, ਦੇਖੀਂ ਸਹੀ, ਮੈਨੂੰ ਬਥੇਰੀ ਆਫਰ ਆਈਆਂ ਵੀ, ਇਹਨਾਂ ਦੇ ਵੀ ਹੈ ਵੀ ਆਪਾਂ ਗਏ। ਬਥੇਰੀਆਂ ਆਫਰਾਂ ਆ ਰਹੀਆਂ, ਤੁਸੀਂ ਰੁਕੋ, ਮੇਰਾ ਸਿਸਟਮ ਚੱਲ ਰਿਹਾ, ਪਰਮਾਤਮਾ ਨੇ ਮੈਨੂੰ ਵਧੀਆ, ਪਰਮਾਤਮਾ ਨੇ ਤਰੱਕੀ ਦੇਣੀ ਹੈ, ਜੇ ਪਰਮਾਤਮਾ ਬਖਸ਼ੀ ਤਾਂ।
ਤੇ ਪੰਜਾਬ ਦੇ ਹਾਲਾਤਾਂ ਬਾਰੇ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ? ਹਰ ਉਹ ਕਹਿੰਦੇ ਨੇ 84 ਵਾਲਾ ਇੱਕ ਵਾਰ ਫੇਰ ਤੋਂ ਦੌਰ ਜਿਹੜਾ ਹੈ, ਜੇ ਆਪਾਂ ਗੱਲ ਕਰੀਏ ਉਸ ਟਾਈਮ ਖਾੜਕੂਵਾਦ ਤਾਂ ਹੁਣ ਗੈਂਗਸਟਰਵਾਦ ਹੈ, ਕਿਆ ਦੇਖ ਰਹੇ ਹੋ?
ਜੋ ਪੰਜਾਬ ਦੀ ਹੈ ਨਾ ਗੱਲ ਵੀਰ ਜੀ, ਹੁਣ ਇੱਕ ਤਾਂ ਆਪਾਂ ਜਿੰਨੇ ਵੀ ਆਪਣੇ, ਮੇਰਾ ਪਹਿਲਾ ਦਿਲੋਂ ਹੈ ਆਪਾਂ ਨੂੰ ਵੀ ਜਿਹੜੇ ਆਪਾਂ, ਜਦ ਮੈਂ ਮਲਕੀਤ ਸਿੰਘ ਹੈ, ਮੈਂ ਸਿੰਘ ਹੋਣ ਦੇ ਲਾਇਕ ਨਹੀਂ ਤਾਂ ਹੈਗਾ, ਮੈਂ ਪੱਗ ਬੰਨ੍ਹਣੀ ਸ਼ੁਰੂ ਕਰਤੀ, ਮੈਨੂੰ ਕਿਸੇ ਨੇ ਕਹਿ ਤਿਆ। ਪਹਿਲਾਂ ਮੈਂ ਐ ਕਹਿੰਦਾ ਆਪਣੇ ਬੱਚਿਆਂ ਨੂੰ, ਜਿਹਦਾ ਨਾਮ ਸਿੰਘ ਲੱਗਦਾ, ਤੁਸੀਂ ਪਗੜੀ ਰੱਖੋ, ਤੁਹਾਡਾ ਰੋਹਬ ਲੱਲੂਗਾ, ਤੁਸੀਂ ਐਟੋਮੈਟਿਕ ਪੰਜਾਬ ਦੇ ਬੰਦੇ ਲੱਗੇ ਲਾਂਦੇ ਵੀ ਪੰਜਾਬ ਤੋਂ ਕੋਈ ਸੂਰਮੇ ਜੰਮੇ ਪਏ।
ਬਿਲਕੁਲ।
ਠੀਕ ਹੈ ਨੀ? ਦੂਜੀ ਦੇਖੋ, ਗੈਂਗਸਟਰਵਾਦ ਉਹਨਾਂ ਦਾ ਅਲੱਗ ਹੈ।
ਸੰਤ ਅਲੱਗ ਚੀਜ਼ ਹੈ।
ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈ, ਆਪਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਲਾਸਟ ਦੇ ਵਿੱਚ?
ਦੇਖ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਪਹਿਲਾਂ ਤਾਂ ਆਪਣੇ ਮਾਂ-ਬਾਪਾਂ ਦੀ ਸੇਵਾ, ਦੂਜੀ ਆਪਣੇ ਪਿੰਡ ਦੀ ਸੇਵਾ, ਆਪਣੇ ਹਲਕੇ ਸੇਵਾ ਤੇ ਦੇਸ਼ ਦੀ ਸੇਵਾ, ਨਸ਼ਿਆਂ ਤੋਂ ਦੂਰ। ਦੇਖੋ ਵੀਰੇ, ਮੇਰੇ ਬਈ ਦੋ ਬੇਟੇ ਆ। ਮੇਰੇ ਬੇਟੇ ਨੂੰ ਦੇਖੋ ਮੈਂ ਇੰਨੀ ਕੁ ਸ਼ਿਕਸ਼ਾ ਦੇ ਰਿਹਾ ਵੀ ਦੇਖ, ਮੇਰਾ ਕੋਈ ਵੀ ਹੁੰਦਾ, ਮੈਂ ਉਹਨੂੰ ਮਾੜੇ ਕੰਮ 'ਚ ਨਹੀਂ ਲਾਉਂਦਾ, ਮਾੜੇ 'ਚ ਨਹੀਂ ਲਾਉਂਦਾ। ਮੈਂ ਕਿਹਾ ਜੀ ਅਸੀਂ ਮਾੜੇ ਆ ਨਾ, ਮੇਰੇ ਬੇਟੇ ਨੇ ਗੱਲ ਕਹੀ ਹੈ, ਕਹਿੰਦੇ ਪਾਪਾ ਵੀ ਜੇ ਸਿਰ ਐਂ ਰੱਖ ਲੈਣਾ, ਇਹੀ ਰੱਖਣਾ, ਥੱਲੇ ਨਹੀਂ ਕਰਨਾ।
ਬਿਲਕੁਲ।
ਵੀ ਸਾਡਾ ਸਿਰ ਨਾ ਝੁਕਾ ਦੀਂ। ਦੇਖੋ, ਉਹਨੇ ਆਪਣੇ ਇਸ਼ਾਰੇ 'ਚ ਮੈਨੂੰ ਕਹਿ ਤਿਆ ਵੀ ਜੇ ਤੇਰਾ ਸਿਰ ਹੈ ਤਾਂ ਸਾਡਾ ਸਿਰ ਉੱਚਾ ਹੈ, ਜੇ ਤੇਰਾ ਸਿਰ ਹੈ ਤਾਂ ਸੰਤ ਲੋਕਾਂ ਨੇ ਵੈਸੇ ਕਹਿ ਦੇਣਾ।
ਠੀਕ।
ਜਿਹੜੇ ਪੰਜਾਬ ਦੇ ਬੱਚੇ ਹੈ, ਬਹੁਤ ਸੂਝਵਾਨ, ਬਹੁਤ ਕੁਛ ਹੈ। ਗੁਰੂਆਂ ਪੀਰਾਂ ਦੀ ਧਰਤੀ ਸਾਡੀ, ਯੋਧੇ ਮਹਾਰਾਜੇ ਦੀ ਧਰਤੀ ਹੈ, ਇੱਥੋਂ ਹੀ ਜੰਮੇ ਹੈ, ਪਲੇ ਹੈ, ਇੱਥੋਂ ਬਹੁਤ ਯੋਧੇ ਬੱਚੇ ਹੈ। ਪਰ ਜਿਹੜਾ ਆਪਾਂ ਨੂੰ ਟੈਗ ਲਾਤਾ ਕਿਸੇ ਨੇ ਨਸ਼ੇ ਦਾ, ਕੁਛ ਲਾਤਿਆ, ਉਹ ਆਪਾਂ ਨੂੰ ਢੋਣਾ ਪੈਣਾ ਹੈ ਇਕੱਠੇ ਹੋ ਕੇ। ਬਈ ਸਾਰੀਆਂ ਪਾਰਟੀਆਂ ਕੁਛ ਲਾ ਲਓ, ਇਹਨੂੰ ਢੋਣਾ ਪੈਣਾ।
ਬਿਲਕੁਲ, ਤੁਹਾਡਾ ਕਹਿਣ ਦਾ ਮਤਲਬ ਹੈ ਸਾਰੀ ਪਾਰਟੀਆਂ, ਰਾਜਨੀਤਿਕ ਪਾਰਟੀਆਂ ਜੇ ਇਕਜੁੱਟ ਹੋਈਏ ਤਾਂ ਨਸ਼ੇ ਦਾ ਖਾਤਮਾ ਹੋ ਸਕਦਾ ਪੰਜਾਬ
ਹੋ ਸਕਦਾ। ਦੇਖੋ, ਹੁਣ ਆਪਾਂ, ਮੈਂ ਹੁਣ ਪਾਰਟੀ ਆ, ਆਮ ਪਾਰਟੀ ਦੀ ਕਹਿ ਰਹੇ ਹਾਂ, ਵਧੀਆ ਕਰ ਰਹੇ ਆ, ਠੀਕ ਹੈ, ਆਪਾਂ ਸਮਰਥਨ ਕਰਦੇ ਹਾਂ। ਦੱਸੋ ਸਾਡੀ ਕੋਈ ਪਾਰਟੀ ਦੱਸੋ ਨਹੀਂ ਵਿਰੋਧਤਾ ਕਰੀਏ, ਪਰ ਨਹੀਂ ਕਰੀ, ਠੀਕ ਹੈ ਜਿਹੜੇ, ਪਰ ਚੰਗੀ ਜਗ੍ਹਾ, ਮਾੜੇ ਦਾ ਘਰ ਨਾ ਢਾਓ। ਮੈਡੀਸਨ ਕਰ ਰਿਹਾ, ਗੋਲੀਆਂ ਕਰ ਰਿਹਾ, ਗੋਲੀਆਂ, ਟੀਕੇ, ਜਿਹੜਾ ਮੈਡੀਕਲ ਨਸ਼ਾ ਹੈ, ਮੈਡੀਕਲ ਨਸ਼ਾ ਆਪਣੀਆਂ ਨਸਾਂ ਕਮਜ਼ੋਰ ਕਰਦਾ, ਆਉਣ ਵਾਲੀ ਸੰਤਾਨ ਜਿਹੜੀ ਆਪਾਂ ਪੈਦਾ ਕਰਨੀ ਹੈ, ਉਹਨੂੰ ਖਤਮ ਕਰਦਾ, ਜਨਰੇਸ਼ਨ ਆਪਣੀ ਜ਼ੀਰੋ ਹੁੰਦੀ। ਉਹ ਬੰਦ ਕਰ ਦੋ। ਪੰਜਾਬ ਮਾ ਕਾਹਤੇ ਹੁੰਦੀਆਂ ਆ? 3 ਸਾਲ ਸਰਕਾਰ ਹੋ ਗਈ, 3 ਸਾਲ ਵਿੱਚ ਆ, ਮੈਂ ਕਹਿੰਦਾ ਇੰਨਾ ਕੁ ਰੌਲਾ ਰੱਪਾ ਪੈ ਗਿਆ, ਪਤਾ ਕਿਆ ਜੀ, ਥਾਣਿਆਂ ਮਾ ਪੁਲਿਸ ਨਹੀਂ ਵਿਚਾਰੀ, ਕਿਆ ਕਰੇ ਯਾਰ, ਕਿਰਾਏਦਾਰ ਬਾਹਰ ਆਣਾ ਜਾਣਾ, ਇਹ ਲਟਾਪਿੰਗ ਬਹੁਤ ਹੋ ਰਹੀ ਹੈ। ਵੀ ਨਸ਼ਾ ਤਾਂ ਸਿੰਥੈਟਿਕ ਬੰਦ ਹੋਣਾ ਚਾਹੀਦਾ।
ਬਿਲਕੁਲ। ਤੁਸੀਂ ਸੁਣਿਆ, ਮਲਕੀਤ ਸਿੰਘ ਦਾਊ ਕਹਿੰਦੇ ਨੇ ਕਿ ਜ਼ੀਰੋ ਗਰਾਊਂਡ ਲੈਵਲ ਤੋਂ, ਛੋਟੇ ਜਿਹੇ ਪਰਿਵਾਰ ਤੋਂ ਉੱਤੇ ਉੱਠੇ, ਕਹਿੰਦੇ ਕਿਸੇ ਦੇ ਦਿਹਾੜੀਆਂ ਤੱਕ ਵੀ ਕਰੀਆਂ, ਡਰਾਈਵਰੀ ਵੀ ਕਰੀ, ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕਹਿੰਦੇ ਡੰਕਾ ਵੱਜ ਰਿਹਾ ਹੈ। ਰੀਅਲ ਸਟੇਟ ਦੇ ਵਿੱਚ ਵੀ ਚੰਗਾ ਨਾਮ ਹੈ ਮਲਕੀਤ ਸਿੰਘ ਦਾਊ ਦਾ ਤੇ ਬਸੀ ਪਠਾਣਾ ਤੋਂ ਆਜ਼ਾਦ ਇਲੈਕਸ਼ਨ ਵੀ ਲੜ ਚੁੱਕੇ ਨੇ। ਹੁਣ ਵੀ ਕਈ ਪਾਰਟੀਆਂ ਦਾ ਇਹਨਾਂ ਨੂੰ ਆਫਰ ਜਿਹੜਾ ਹੈ ਆ ਚੁੱਕਿਆ ਹੈ ਤੇ ਅਗਰ ਪ੍ਰਮਾਤਮਾ ਨੇ ਤਾਜ ਬਖਸ਼ਿਆ ਤਾਂ ਐਮਐਲਏ ਦੀ ਟਿਕਟ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਵੱਡੀ ਪਾਰਟੀ ਤੋਂ ਮਿਲ ਜਾਏਗੀ। ਇਹਨਾਂ ਦਾ ਸੋਚਣਾ ਹੈ ਕਿ ਅਗਰ ਮੈਨੂੰ ਐਮਐਲਏ ਦੀ ਟਿਕਟ ਮਿਲਦੀ ਹੈ, ਅਗਰ ਪ੍ਰਮਾਤਮਾ ਜਿੱਤ ਹਾਸਲ ਕਰਦਾ ਹੈ, ਜਿੱਤ ਦਾ ਤਾਜ ਜਿਹੜਾ ਇਹਨਾਂ ਦੇ ਸਿਰ ਤੇ ਆਂਦਾ ਹੈ, ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਕਹਿੰਦੇ ਉਸ ਇਲਾਕੇ ਦੇ ਵਿੱਚ ਇੰਡਸਟਰੀ ਲਾਣਾ ਹੈ, ਬੱਚਿਆਂ ਨੂੰ ਰੋਜ਼ਗਾਰ ਦੇਣਾ ਹੈ, ਉਹਨਾਂ ਨੂੰ ਖੇਡਾਂ ਵੱਲ ਜੋੜਨਾ ਹੈ, ਤਾਂ ਜੋ ਜਿਹੜਾ ਆਪਣਾ ਪੰਜਾਬ ਹੈ, ਉਹ ਨਸ਼ੇ ਤੋਂ ਹਟ ਕੇ ਰੋਜ਼ਗਾਰ ਦੇ ਨਾਲ, ਸਭ ਤੋਂ ਵੱਡੀ ਜਿਹੜੀ ਇਹਨਾਂ ਦੀ ਸੋਚ ਇਹ ਹੈ ਕਿ ਰੋਜ਼ਗਾਰ ਦੇ ਨਾਲ ਜੋੜਨਾ ਚਾਹੀਦਾ। ਉੱਚੀ ਸੋਚ ਹੈ ਇਹਨਾਂ ਦੀ। ਪਰਮਾਤਮਾ ਇਹਨਾਂ ਨੂੰ ਕਿਸੇ ਪਾਰਟੀ ਤੋਂ ਟਿਕਟ ਦੇਵੇ ਔਰ ਇਹ ਜਿੱਤ ਹਾਸਲ ਕਰਨ ਤੇ ਪੰਜਾਬ ਦੀ ਨੁਹਾਰ ਇਹ ਬਦਲਣ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।